ਅੱਜ ਇੰਗਲੈਂਡ ਜਿਹੜੇ ਨੇ ਦੁਨੀਆ ਤੇ ਰਾਜ ਕੀਤਾ ਨਾ, ਉਹ ਆਪਦੀ ਜੱਦੀ ਧਰਤੀ, ਆਪਦੇ ਪੁਰਖਿਆਂ ਦੀ ਧਰਤੀ ਨੂੰ ਬਚਾਉਣ ਲਈ ਲੜ ਰਿਹਾ। ਉੱਥੇ ਇੰਨਾ ਅਰਬ ਦੇ ਵਿੱਚੋਂ ਲੋਕ ਪਹੁੰਚ ਗਏ, ਅਰਬ ਕੰਟਰੀਆਂ ਦੇ ਵਿੱਚੋਂ, ਕਿ ਉਹਨਾਂ ਨੂੰ ਲੱਗਦਾ ਵੀ ਅਸੀਂ ਤਾਂ ਗਏ। ਅੱਜ ਪੁਰਤਗਾਲ ਨੇ ਕਹਿਤਾ ਵੀ ਅਸੀਂ ਪ੍ਰਵਾਸੀ ਬਾਹਰ ਕੱਢਾਂਗੇ। ਅੱਜ ਅਮਰੀਕਾ ਦੇ ਵਿੱਚ 73 ਸਾਲ ਦੀ ਬੀਬੀ ਜਿਹੜੀ 32 ਸਾਲ ਤੋਂ ਰਹਿ ਰਹੀ ਸੀ, ਉਹ ਕਹਿੰਦੇ ਚੱਲ ਵਾਪਸ। ਅੱਜ ਆਸਟ੍ਰੇਲੀਆ ਦੇ ਵਿੱਚ ਇਕੱਠ ਹੋ ਰਿਹਾ ਇਮੀਗ੍ਰੈਂਟਾਂ ਦੇ ਖਿਲਾਫ ਵੀ ਅਸੀਂ ਬਾਹਰਲੇ ਬੰਦੇ ਰਹਿਣ ਨਹੀਂ ਦੇਣੇ। ਇਹ ਪੂਰੀ ਦੁਨੀਆ ਦਾ ਸੰਕਟ ਆ। ਹਰ ਬੰਦਾ, ਤੁਹਾਨੂੰ ਆਪਣੀ ਪਛਾਣ ਪਿਆਰੀ ਹੈ, ਮੈਨੂੰ ਆਪਣੀ ਪਛਾਣ, ਹਰ ਬੰਦੇ ਨੂੰ ਆਪਣੀ ਪਛਾਣ ਪਿਆਰੀ ਆ। ਔਰ ਜਿਹੜੇ ਪੰਜਾਬੀਆਂ ਨੇ ਪੰਜਾਬ ਖਾਤਰ ਖੂਨ ਡੋਲ੍ਹਿਆ, ਜਾਨਾਂ ਦਿੱਤੀਆਂ, ਅੱਜ ਪੰਜਾਬ ਦੀ ਧਰਤੀ ਦੇ ਹਾਲਾਤ ਕੀ ਬਣ ਰਹੇ ਨੇ? ਤੇ ਇਸ ਲਈ ਅਸੀਂ ਇਸ ਗੱਲ ਦੇ ਉੱਤੇ
ਹੁਣ ਜੀ ਜੰਗ ਜਿਹੜੀ ਹੈ ਭਈਆਂ ਨੂੰ ਬਾਹਰ ਕੱਢਣ ਦੀ ਜਾਂ ਉਹਨਾਂ ਦੀ ਵੈਰੀਫਿਕੇਸ਼ਨ ਜਾਂ ਇੱਥੇ ਕਾਨੂੰਨ
ਅਸੀਂ ਕਹਿੰਦੇ ਹਾਂ ਕਾਨੂੰਨ ਦੀ ਜੰਗ ਆ ਸਾਡੀ, ਵੀ ਸਾਡਾ ਨਾਅਰਾ ਕਾਨੂੰਨ ਬਣਾਓ ਪੰਜਾਬ, ਪੰਜਾਬੀਅਤ ਬਚਾਓ। ਜਿਹੜੇ ਕੋਈ ਨਾਅਰੇ ਇਸ ਤਰ੍ਹਾਂ ਦੇ ਲਾਉਂਦੇ ਨੇ ਨਾ, ਉਹ ਨਾਅਰੇ ਉਹਨਾਂ ਨੂੰ ਮੌਕਾ ਦਿੰਦੇ ਆ। ਮੈਂ ਇੱਕ ਲੋਕਾਂ ਨੂੰ ਤੁਹਾਡੇ ਰਾਹੀਂ ਅਪੀਲ ਕਰਦਾ ਵੀ ਜਿਹੜਾ ਸੰਘਰਸ਼ ਹਿੰਸਕ ਹੋ ਜਾਂਦਾ, ਉਹ ਸੰਘਰਸ਼ ਸਰਕਾਰਾਂ ਜਿੱਤ ਜਾਂਦੀਆਂ। ਇਹ ਚਾਹੁੰਦੇ ਨੇ ਵੀ ਤੁਸੀਂ ਕੋਈ ਇਹੋ ਜਿਹੀ ਕਾਰਵਾਈ ਕਰੋ ਤੇ ਅਸੀਂ ਤਿਆਰ ਹਾਂ। ਅਸੀਂ ਇਹਨਾਂ ਨੂੰ ਮੌਕਾ ਨਹੀਂ ਦੇਣਾ, ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਆਪਾਂ ਲੜਨਾ ਤੇ ਇਹਨੂੰ ਅਖੀਰ ਤੱਕ ਲੈ ਕੇ ਜਾਵਾਂਗੇ। ਇਹ ਮੋਰਚਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਫਤਿਹ ਕਰ ਦਾਂਗੇ, ਜੇ ਤੁਸੀਂ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਸਾਡਾ ਸਾਥ ਦੇਗੇ।